ਦੇਖੋ ਜੀ, ਇਹ ਜਿਹੜੀ ਫਿਲਮ ਬਣਾਈ ਗਈ ਹੈ, ਇਹ ਫਿਲਮ ਕਾਫੀ ਹੱਦ ਤੱਕ ਇੱਕ ਸਾਜ਼ਿਸ਼ ਦਾ ਹੀ ਹਿੱਸਾ ਹੈ। ਹੁਣ ਇਹ ਜਿਹੜੀ kangana ranaut ਹੈ, ਉਹਦੇ ਵਿੱਚ ਮੁੱਖ ਰੋਲ ਕਰ ਰਹੀ ਹੈ।
ਬਿਲਕੁਲ।
ਹੁਣ ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਜਿਹੜਾ ਵਧੀਆ ਕਲਚਰ ਹੈ, ਇੰਨਾ ਸ਼ਾਨਾਮਤੀ ਇਤਿਹਾਸ ਹੈ, ਔਰ ਸ਼ਾਇਦ ਇਸ ਬੀਬੀ ਨੂੰ ਤੇ ਪਤਾ ਹੀ ਨਹੀਂ ਹੈ। ਔਰ ਇਹ ਬੀਬੀ ਜਦੋਂ ਵੀ ਬੋਲਦੀ ਹੈ, ਪਹਿਲਾਂ ਕਿਸਾਨਾਂ ਦੀਆਂ ਮਾਵਾਂ ਨੂੰ ਮਾੜਾ ਚੰਗਾ ਬੋਲਦੀ ਰਹੀ ਹੈ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ, ਤੇ ਉੱਥੇ ਵੀ ਇਹ ਟਾਰਗੇਟ ਰਹੀ। ਤੇ ਉਸ ਤੋਂ ਬਾਅਦ ਇਹਨੇ ਕਾਫੀ ਦੇਰ ਤੱਕ ਇਹਨੇ ਬਿਆਨਬਾਜ਼ੀ ਸਾਡੇ ਵਾਸਤੇ ਬਹੁਤ ਅੱਤਵਾਦੀ, ਬੜਾ ਕੁਝ ਸਾਨੂੰ ਦੱਸਦੀ ਹੈ ਇਹ। ਸਾਡੇ ਸਿੱਖ ਸੰਸਦ ਤੋਂ ਪਾਸ ਨਹੀਂ ਹੁੰਦੀ ਫਿਲਮ, ਉਨੀ ਦੇਰ ਇਹਦੇ ਤੇ ਬੈਨ ਲਾਇਆ ਜਾਵੇ। ਇੱਕ ਤੇ ਸਾਡੇ ਉਹ ਜ਼ਖਮ ਦੁਬਾਰਾ ਹਰੇ ਕਰ ਦਿੰਦੀ ਹੈ ਫਿਲਮ, ਕਿਉਂਕਿ ਉਹ ਸੀਨ ਸਾਨੂੰ ਦੁਬਾਰਾ ਦੇਖਣ ਨੂੰ ਮਿਲਣਗੇ।
ਹਰੇ ਕਰ
ਫਿਰ ਉਹਦੇ ਵਿੱਚ ਰੀਅਲ ਜਿਹੜੀ ਚੀਜ਼ ਸੀ ਉਹ ਘੱਟ ਵਿਖਾਈ ਜਾਣੀ ਆ, ਉਹਦੇ ਵਿੱਚ ਆਪਣੇ ਆਪ ਪਾਏ ਹੋਏ ਸੀਨ ਬਹੁਤ ਜ਼ਿਆਦਾ ਨੇ। ਹਾਂਜੀ ਹਾਂਜੀ,
ਨੂਣ ਪਾਉਣਾ ਹੀ ਹੈ। ਜਦੋਂ ਹੁਣ ਫਿਲਮ ਚੱਲੂਗੀ, ਉਹਦੇ ਵਿੱਚ ਦਿਖਾਏ ਹੋਣੇ ਸਾਡੇ ਸੀਨ ਦਿਖਾਏ ਹੋਣੇ, ਮਾੜੇ ਸੀਨ ਦਿਖਾਏ ਹੋਣੇ, ਚੰਗੇ
ਹੂੰ।
ਟਾਇਰਾਂ ਵਾਲਾ ਟਾਇਰ ਪਾਏ ਆ।
ਤਾਂ ਦਿਖਾਏ ਹੋਣੇ। ਟਾਇਰਾਂ ਦੇ ਵਿੱਚ ਗਲਾਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਹੋਣਾ। ਲਿਖੀ ਹੋਈ ਆ ਫਿਲਮ ਕਲਮ ਦੇ ਨਾਲ, ਉਹ ਕਲਮ ਨਹੀਂ ਹੈਗੀ, ਉਹ ਕਿਰਪਾਨ ਹੈ। ਉਹ ਸਿੱਖਾਂ ਦੇ ਦਿਲਾਂ ਦੇ ਵਿੱਚ ਹਿੱਕ ਦੇ ਵਿੱਚ ਸੁਰਾਖ ਕੀਤੇ ਹੋਏ ਆ ਉਹ ਕਲਮ ਨੇ। ਕਹਿਣਾ ਚਾਹੁੰਦੇ ਆ ਜਿਹੜੀ ਇਹ ਫਿਲਮ ਹੈਗੀ ਆ, ਤੇ ਜੇ ਗਲਤ ਹੋਈ, ਜੇ ਸਾਡਾ ਕੋਈ ਇਦਾਂ ਦੀ ਕੋਈ ਸਾਡੀ ਬੇਅਦਬੀ ਹੋਈ ਜਾਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਜਾਂ ਸਾਡੇ ਸਿੱਖਾਂ ਬਾਰੇ ਕਿਸੇ ਕੋਈ ਭੜਕਾਊ ਬਿਆਨ ਹੋਏ, ਅਸੀਂ ਉਹ ਫਿਲਮ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ kangana ਦੇ ਉੱਤੇ ਪਰਚਾ ਪਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂ ਸਾਡੀ ਸਿੱਖ ਕੌਮ ਜਿਹੜੀ ਹੈਗੀ ਆ ਉਹਦੇ ਦਿਲਾਂ ਦੇ ਠੇਸ ਪਹੁੰਚੂਗੀ। ਸਾਡੀ ਇੱਜ਼ਤ ਹੈ। ਸਾਡੇ ਜੇ ਹੁਣ ਪਾਉਣਗੇ ਉਹਦੇ ਜਾਂ ਲਾਉਣਗੇ ਵਿੱਚ ਅੱਗਾਂ ਟਾਇਰ ਪਾ ਕੇ, ਗਲ ਦੇ ਵਿੱਚ ਟਾਇਰ ਪਾ ਕੇ ਸਾੜਨਗੇ, ਇਦਾਂ ਕਰਨਗੇ, ਇਦਾਂ ਦੀਆਂ ਚੀਜ਼ਾਂ ਅਸੀਂ ਥੋੜ੍ਹੀ ਝੱਲਾਂਗੇ।
ਇਸ ਕਰਕੇ ਇਹਨੂੰ
ਅਸੀਂ ਤਾਂ ਬੌਨ ਕਰਾਵਾਂਗੇ।
kangana ranaut ਦੀ emergency ਫ਼ਿਲਮ ਚਰਚਾਵਾਂ ਦੇ ਵਿੱਚ ਬਣੀ ਹੋਈ ਹੈ, ਇਸ ਕਰਕੇ ਕਿਉਂਕਿ ਸਿੱਖ ਜਥੇਬੰਦੀਆਂ ਇਸ ਫਿਲਮ ਦਾ ਵਿਰੋਧ ਕਰ ਰਹੀ ਹੈ ਤੇ ਇਸ ਫਿਲਮ ਨੂੰ ਬੈਨ ਕਰਾਉਣ ਦੀ ਗੱਲ ਆਖੀ ਜਾ ਰਹੀ। ਸਿੱਖ ਜਥੇਬੰਦੀ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕੀ ਪ੍ਰਤੀਕਿਰਿਆ ਹੈ, ਕਿਉਂਕਿ ਬੀਤੇ ਦਿਨ ਬੀਬੀ ਹਰਸਿਮਰਤ ਕੌਰ ਬਾਦਲ ਦਾ ਵੀ ਬਿਆਨ ਇਸ ਮੁੱਦੇ ਤੇ ਆਉਂਦਾ ਹੈ। ਸੋ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। emergency ਫ਼ਿਲਮ ਨੂੰ ਕਿਵੇਂ ਦੇਖ ਰਹੇ ਹੋ, ਕਿਉਂਕਿ ਲਗਾਤਾਰ ਇਸ ਦਾ ਵਿਰੋਧ ਵੀ ਹੋ ਦੇਖਣ ਨੂੰ ਮਿਲ ਰਿਹਾ ਹੈ, ਹਰਸਿਮਰਤ ਕੌਰ ਬਾਦਲ ਜੀ ਦਾ ਵੀ ਬਿਆਨ ਆਉਂਦਾ ਹੈ ਕੱਲ, ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਇਹ ਜਿਹੜੀ ਫਿਲਮ ਬਣਾਈ ਗਈ ਹੈ, ਇਹ ਫਿਲਮ ਕਾਫੀ ਹੱਦ ਤੱਕ ਇੱਕ ਸਾਜ਼ਿਸ਼ ਦਾ ਹੀ ਹਿੱਸਾ ਹੈ, ਕਿਉਂਕਿ ਜਿਸ ਤਰ੍ਹਾਂ ਅੱਜ ਤੱਕ ਸਾਡੀ ਸਿੱਖ ਕੌਮ ਨੂੰ ਟਾਰਗੇਟ ਕਰਦੀ ਰਹੀ ਹੈ ਦੁਨੀਆ, ਅਸੀਂ ਇੱਕ ਜਣੇ ਦਾ ਨਾਂ ਨਹੀਂ ਲੈ ਸਕਦੇ, ਕਿਉਂਕਿ ਸਾਰੀਆਂ ਪਾਰਟੀਆਂ, ਸਾਰੇ ਲੀਡਰ, ਸਾਰੀਆਂ ਜਿੰਨੀਆਂ ਵੀ ਤਾਕਤਾਂ ਨੇ ਮਾੜੀਆਂ, ਉਹ ਹਮੇਸ਼ਾ ਟਾਰਗੇਟ ਹੀ ਕਰਦੀਆਂ ਰਹੀਆਂ ਨੇ। ਕਦੇ ਸਾਜ਼ਿਸ਼ ਨਾਲ ਕੋਈ ਮੰਦਬੁੱਧੀ ਘੱਲ ਦਿੰਦੇ ਨੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਕਰਾ ਦਿਓ, ਕਦੇ ਕੋਈ ਵੀ ਮਾੜੀ ਘਟਨਾ ਕਰਾ ਦਿਓ ਪੰਜਾਬ ਦੇ ਵਿੱਚ। ਔਰ ਇਸੀ ਚੀਜ਼ ਨੂੰ ਉਸ ਜਗ੍ਹਾ ਦੇ ਉੱਤੇ ਰੱਖ ਕੇ ਵੀ ਇਹਨਾਂ ਨੇ ਪੇਸ਼ ਕੀਤਾ। ਹੁਣ ਇਹ ਜਿਹੜੀ kangana ranaut ਹੈ, ਉਹਦੇ ਵਿੱਚ ਮੁੱਖ ਰੋਲ ਕਰ ਰਹੀ ਹੈ।
ਬਿਲਕੁਲ।
ਹੁਣ ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਜਿਹੜਾ ਵਧੀਆ ਕਲਚਰ ਹੈ, ਇੰਨਾ ਸ਼ਾਨਾਮਤੀ ਇਤਿਹਾਸ ਹੈ, ਔਰ ਸ਼ਾਇਦ ਇਸ ਬੀਬੀ ਨੂੰ ਤੇ ਪਤਾ ਹੀ ਨਹੀਂ ਹੈ। ਔਰ ਇਹ ਬੀਬੀ ਜਦੋਂ ਵੀ ਬੋਲਦੀ ਹੈ, ਪਹਿਲਾਂ ਕਿਸਾਨਾਂ ਦੀਆਂ ਮਾਵਾਂ ਨੂੰ ਮਾੜਾ ਚੰਗਾ ਬੋਲਦੀ ਰਹੀ ਹੈ ਉੱਥੇ ਕਿਸਾਨੀ ਅੰਦੋਲਨ ਦੇ ਵਿੱਚ, ਤੇ ਉੱਥੇ ਵੀ ਇਹ ਟਾਰਗੇਟ ਰਹੀ। ਤੇ ਉਸ ਤੋਂ ਬਾਅਦ ਇਹਨੇ ਕਾਫੀ ਦੇਰ ਤੱਕ ਇਹਨੇ ਬਿਆਨਬਾਜ਼ੀ ਸਾਡੇ ਵਾਸਤੇ ਬਹੁਤ ਅੱਤਵਾਦੀ, ਬੜਾ ਕੁਝ ਸਾਨੂੰ ਦੱਸਦੀ ਹੈ ਇਹ। ਪਰ ਕੀ ਹੋਇਆ ਹੈ ਕਿ ਹੁਣ ਜੇ ਫਿਲਮ ਬਣਾਈ ਹੈ ਤੇ ਫਿਲਮ ਦੇ ਵਿੱਚ ਵੀ ਆਖਰ ਸਿੱਖਾਂ ਨੂੰ ਮਾੜਾ ਹੀ ਦਿਖਾਇਆ ਗਿਆ।
ਅ,
ਇਹ ਜਿੰਨਾ ਵੀ ਜ਼ਿਕਰ ਹੋਇਆ, ਕੱਲ੍ਹ ਸ਼੍ਰੋਮਣੀ ਕਮੇਟੀ ਦਾ ਵੀ ਬਿਆਨ ਅਸੀਂ ਪੜ੍ਹ ਰਹੇ ਸੀ, ਸੁਣ ਰਹੇ ਸੀ, ਤੇ ਧਾਮੀ ਸਾਹਿਬ ਨੇ ਵੀ ਇਹ ਕਿਹਾ ਆ ਕਿ ਜਿੰਨੀ ਦੇਰ ਉਹ ਸੈਂਸਰ ਤੋਂ ਪਾਸ ਨਹੀਂ, ਸਾਡੇ ਸਿੱਖ ਸੈਂਸਰ ਤੋਂ ਪਾਸ ਨਹੀਂ ਹੁੰਦੀ ਫਿਲਮ, ਉਨੀ ਦੇਰ ਇਹਦੇ ਤੇ ਬੈਨ ਲਾਇਆ ਜਾਵੇ, ਕਿਉਂਕਿ ਇਹਦੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਨੇ ਹੋਰ ਵਲੂੰਧਰੇ ਗਏ, ਕਿਉਂਕਿ ਜਿਹੜੇ ਇਹਦੇ ਵਿੱਚ ਸੀਨ ਪਾਏ ਨੇ ਉਹ ਸਾਡੇ ਸਿੱਖਾਂ ਵਾਸਤੇ ਬਹੁਤ ਮੰਦਭਾਗੇ ਨੇ, ਜਿਹੜੇ ਕਿ ਸਾਡੇ ਉਹ ਜਿਹੜੇ ਸੀਨ ਸਾਡੇ ਨਾਲ ਚੁਰਾਸੀ 'ਚ ਹੋਏ ਨੇ, ਇੱਕ ਤੇ ਸਾਡੇ ਉਹ ਜ਼ਖਮ ਦੁਬਾਰਾ ਹਰੇ ਕਰ ਦਿੰਦੀ ਹੈ ਫਿਲਮ, ਕਿਉਂਕਿ ਉਹ ਸੀਨ ਸਾਨੂੰ ਦੁਬਾਰਾ ਦੇਖਣ ਨੂੰ ਮਿਲਣਗੇ।
ਹਰੇ ਕਰਨ
ਫਿਰ ਉਹਦੇ ਵਿੱਚ ਰੀਅਲ ਜਿਹੜੀ ਚੀਜ਼ ਸੀ ਉਹ ਘੱਟ ਵਿਖਾਈ ਜਾਣੀ ਆ, ਉਹਦੇ ਵਿੱਚ ਆਪਣੇ ਆਪ ਪਾਏ ਹੋਏ ਸੀਨ ਬਹੁਤ ਜ਼ਿਆਦਾ ਨੇ, ਜਿਹੜੇ ਕਿ ਇਹ ਸਿੱਖਾਂ ਦੇ ਪਹਿਲਾਂ ਹੀ ਵਿਰੋਧੀ ਹੈ ਬੀਬੀ, ਤੇ ਇਹਨੇ ਸਿੱਖਾਂ ਦੇ ਵਾਸਤੇ ਹੋਰ ਜ਼ਿਆਦਾ ਵਿਰੋਧੀ ਸੀਨ ਪਾ ਕੇ ਸਾਨੂੰ ਉੱਥੇ ਮਾੜਾ ਦਿਖਾਇਆ ਗਿਆ ਆ।
ਜ਼ਹਿਰ ਘੋਲਿਆ ਹੋਣਾ।
ਪੂਰੀ ਦੁਨੀਆ ਦੇ ਵਿੱਚ ਸਾਡਾ ਇਤਿਹਾਸ ਜਿਹੜਾ ਆ ਉਹ ਖਰਾਬ ਕਰਕੇ ਪੇਸ਼ ਕੀਤਾ ਗਿਆ।
ਅੱਛਾ, ਮਤਲਬ ਤੁਸੀਂ ਕਹਿ ਰਹੇ ਹੋ ਕਿ ਅ, ਜ਼- ਜ਼ਖਮ ਤਾਂ ਦਿਖਾਏ ਜਾਣਗੇ, ਲੂਣ ਵੀ ਪਾਉਣ ਦੀ ਤਿਆਰੀ ਹੈ, ਮਤਲਬ ਤੁ- ਤੁਹਾਡੀ ਜੋ ਮਾਨਸਿਕਤਾ।
ਜੇ ਨੂਨ ਪਾਉਣਾ ਹੀ ਆ, ਜਦੋਂ ਹੁਣ ਫਿਲਮ ਚੱਲੂਗੀ
ਹਾਂਜੀ ਹਾਂਜੀ।
ਹੂੰ
ਉਹਦੇ ਵਿੱਚ ਦਿਖਾਏ ਹੋਣੇ ਸਾਡੇ ਸੀਨ ਦਿਖਾਏ ਹੋਣੇ, ਮਾੜੇ ਸੀਨ ਦਿਖਾਏ ਹੋਣੇ, ਚੰਗੇ ਤਾਂ ਦਿਖਾਏ ਹੋਣੇ।
ਟਾਇਰਾਂ ਵਾਲੇ ਟਾਇਰ ਪਾਏ ਆ,
ਟਾਇਰਾਂ ਦੇ ਵਿੱਚ ਗਲਾਂ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਹੋਣਾ। ਅ ਬੀਬੀ ਕਿਹੜੀ, ਸਾਡੇ ਸਾਰੇ ਤਾਜ਼ੇ ਸੀਨ ਹੋ ਜਾਣੇ ਆ।
ਉਹ ਸੀਨ ਸਾਡੇ ਤਾਜ਼ਾ ਹੋ ਜਾਣੇ ਫਿਰ।
ਹੁਣ ਜਿਹੜੀ ਬੀਬੀ ਕੀ ਨਾਂ ਸੀਗੀ, ਸੋਨੀਆ ਇੰਦਰਾ ਗਾਂਧੀ, ਇੰਦਰਾ ਗਾਂਧੀ ਦੇ ਚਲੋ ਕਾਂਡ ਸੀ, ਨੁਕਸਾਨ ਜੋ ਉਹਨੇ ਵੀ ਕੀਤਾ, ਜੋ ਹੋਇਆ ਇੱਕ ਇੱਕ ਐਕਸੀਡੈਂਟ ਸਮਝਾਂਗੇ ਅਸੀਂ।
ਹਾਂ,
ਇੰਦਰਾ ਗਾਂਧੀ ਨੇ ਐਕਸੀਡੈਂਟ ਹੋਇਆ ਜੋ, ਉਹ ਵੀ ਉਹਨਾਂ ਨੇ ਪੇਸ਼ ਕਰਨਾ ਵੀ ਇਹਨਾਂ ਨੇ ਇੰਦਰਾ ਗਾਂਧੀ ਮਾਰੀ, ਕਰਨਗੇ ਨਹੀਂ ਕਰਨਗੇ ਪੇਸ਼?
ਹੂੰ
ਉਹ ਸਾਡੇ ਤੇ ਹੁਣ ਜਿਹੜੀਆਂ ਉਹ ਚੀਜ਼ਾਂ ਨੇ ਉਹ ਦੁਬਾਰਾ ਸਾਡੇ ਤੇ ਹਰੀਆਂ ਨਹੀਂ ਹੋਣਗੀਆਂ। ਉਹ ਜਿਹੜੀਆਂ ਕਲਮ, ਜਿਹੜੀ ਉਹਨੇ ਕਲਮ ਲਿਖੀ ਹੋਈ ਆ ਫਿਲਮ ਕਲਮ ਦੇ ਨਾਲ, ਉਹ ਕਲਮ ਨਹੀਂ ਹੈਗੀ, ਉਹ ਕਿਰਪਾਨ ਹੈ। ਉਹ ਸਿੱਖਾਂ ਦੇ ਦਿਲਾਂ ਦੇ ਵਿੱਚ ਹਿੱਕ ਦੇ ਵਿੱਚ ਸੁਰਾਖ ਕੀਤੇ ਹੋਏ ਆ ਉਹ ਕਲਮ ਨੇ, ਕਿਰਪਾਨ ਨੇ। ਕਲਮ ਨਹੀਂ ਗਿਣਾਂਗੇ, ਉਹ ਕਲਮ ਦੀ ਮਾਰ ਕਿਰਪਾਨ ਦੀ ਮਾਰ ਇੱਕ ਆ।
ਤੇ ਉਹਨੇ ਸਾਡੇ ਦਿਲਾਂ ਦੇ ਵਿੱਚ ਜ਼ਖਮ ਕੀਤੇ ਆ। ਤੇ ਅਸੀਂ ਉਹਨੂੰ ਕਹਿਣਾ ਚਾਹੁੰਦੇ ਆ, ਜਿਹੜੀ ਇਹ ਫਿਲਮ ਹੈਗੀ ਆ, ਤੇ ਜੇ ਗਲਤ ਹੋਈ, ਜੇ ਸਾਡਾ ਕੋਈ ਇਦਾਂ ਦੀ ਕੋਈ ਸਾਡੀ ਬੇਅਦਬੀ ਹੋਈ ਜਾਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਜਾਂ ਸਾਡੇ ਸਿੱਖਾਂ ਬਾਰੇ ਕਿਸੇ ਕੋਈ ਭੜਕਾਊ ਬਿਆਨ ਹੋਏ, ਅਸੀਂ ਉਹ ਫਿਲਮ ਬੰਦ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਕੰਗਣਾ ਦੇ ਉੱਤੇ ਪਰਚਾ ਪਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂ ਸਾਡੀ ਸਿੱਖ ਕੌਮ ਜਿਹੜੀ ਹੈਗੀ ਆ ਉਹਦੇ ਦਿਲਾਂ ਦੇ ਠੇਸ ਪਹੁੰਚੂਗੀ।
ਜੀ
ਅਸੀਂ ਇਹ ਠੇਸ ਨਹੀਂ ਪਹੁੰਚਣ ਦੇਣਾ ਚਾਹੁੰਦੇ। ਅਸੀਂ ਵੀ ਆਪਣੇ ਪੰਜਾਬ ਦੇ, ਆਪਣੇ ਭਾਰਤ ਦੇਸ਼ ਦੇ ਰਾਖੇ ਹੈਗੇ ਆ, ਅਸੀਂ ਵੀ ਸੇਵਾ ਕਰਦੇ ਆ। ਸਾਡੇ ਗੁਰੂ ਮਹਾਰਾਜ ਨੇ ਆਗਿਆ ਲਾਈ ਆ ਵੀ ਸੇਵਾ ਕਰਨੀ ਆ। ਜੇ ਸਾਡੇ ਦੇ ਜਿਵੇਂ ਹੁਣ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਂਦੀਆਂ ਨੇ, ਹੁਣ ਇਹ ਵੀ ਸਾਡੀ ਇੱਕ ਸਾਡੀ ਇੱਜ਼ਤ ਹੈ। ਸਾਡੇ ਜੇ ਹੁਣ ਪਾਉਣਗੇ ਜਾਂ ਲਾਉਣਗੇ ਵਿੱਚ ਅੱਗਾਂ ਟਾਇਰ ਪਾ ਕੇ, ਗਲ ਦੇ ਵਿੱਚ ਟਾਇਰ ਪਾ ਕੇ ਸਾੜਨਗੇ, ਐਦਾਂ ਕਰਨਗੇ, ਐਦਾਂ ਦੀਆਂ ਚੀਜ਼ਾਂ ਅਸੀਂ ਥੋੜ੍ਹੀ ਝੱਲਾਂਗੇ।
ਇਸ ਕਰਕੇ ਇਹਨੂੰ ਪਹਿਲਾਂ ਅਕਾਲ ਤਖਤ ਸਾਹਿਬ ਤੋਂ, ਸਾਡੀ ਸਿਰਮੌਰ ਅਦਾਲਤ ਹੈ ਸਿੱਖਾਂ ਦੀ ਅਕਾਲ ਤਖਤ ਸਾਹਿਬ, ਉੱਥੋਂ ਇਹਨੂੰ ਪਾਸ ਕਰਾਉਣਾ ਚਾਹੀਦਾ।
ਅਸੀਂ ਤਾਂ ਬੌਨ ਕਰਾਵਾਂਗੇ। ਉੱਥੇ ਜਾ ਕੇ
ਇਸ ਪੂਲਮ ਪੂਰੀ ਫਿਲਮ ਉਹਨਾਂ ਨੂੰ ਦਿਖਾਉਣੀ ਚਾਹੀਦੀ ਹੈ। ਜੇ ਸਾਡੇ ਜਥੇਦਾਰ ਇਹਨੂੰ ਪਾਸ ਕਰਨਗੇ ਫਿਰ ਇਹ ਫਿਲਮ ਚੱਲਣੀ ਚਾਹੀਦੀ ਹੈ, ਨਹੀਂ ਤੇ ਸਰਕਾਰਾਂ ਨੂੰ ਇਹਦੇ ਤੇ ਤੁਰੰਤ ਬੈਨ ਲਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਉਹ ਵਲੂੰਧਰੀਆਂ ਜਾਂਦੀਆਂ ਨੇ।
ਚੱਲੋ ਨਹੀਂ, ਨਹੀਂ ਤਾਂ ਨਹੀਂ, ਭਾਵਨਾ ਨੂੰ ਠੇਸ ਨਾ ਪਹੁੰਚੇ,
ਇਸ ਫਿਲਮ ਦੇ ਨਾਲ ਸਾਡੇ ਸਿੱਖਾਂ ਦਾ ਹਿਰਦਾ ਵਲੂੰਧਰਿਆ ਜਾਂਦਾ ਔਰ ਅਸੀਂ ਇਹ ਨਹੀਂ ਚਾਹੁੰਦੇ। ਸਰਕਾਰਾਂ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਫਿਲਮ ਜਿਹੜੀ ਹੈ ਜ਼ਰੂਰ ਸਾਡੇ ਅਕਾਲ ਤਖਤ ਸਾਹਿਬ ਤੋਂ ਪਾਸ ਕਰਾਈ ਜਾਵੇ ਤੇ ਫਿਰ ਇਹ ਦੁਨੀਆ ਦੇਸ਼ ਨੂੰ ਦਿਖਾਈ ਜਾਵੇ, ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਨਹੀਂ ਤਾਂ ਪਰੇਸ਼ਾਨੀ ਨਾ ਹੋਵੇ,
ਜੀ ਅ, ਉਸ ਤੋਂ ਬਾਅਦ ਕੋਈ ਹੋਰ ਅ, ਜੋ ਅਕਾਲ ਤਖਤ ਨੂੰ ਤੁਸੀਂ ਸੁਨੇਹਾ ਲਾਣਾ ਚਾਹੋਗੇ ਇਸ ਫਿਲਮ ਦੇ ਮੱਦੇਨਜ਼ਰ? ਕਿਉਂਕਿ ਦੇਖੋ, ਅਸੀਂ ਤੁਸੀਂ ਸਾਰੇ ਤਾਂ ਉੱਥੇ ਜਾ ਕੇ ਬੈਠੇ ਨਹੀਂ, ਅਕਾਲ ਤਖਤ ਤੋਂ ਹੀ ਅਪਰੂਵਲ ਮਿਲਣੀ ਹੈ, ਉੱਥੇ ਹੀ ਜੋ ਜਥੇਬੰਦੀ ਬੈਠੀ ਹੈ ਉਹੀ ਅਪਰੂਵ ਕਰੇਗੀ।
ਦੇਖੋ ਜੀ, ਅਸੀਂ ਤੇ ਬੇਨਤੀ ਹੱਥ ਜੋੜ ਕੇ ਕਰਦੇ ਹਾਂ, ਸੀਸ ਨਿਵਾ ਕੇ ਸਦਾ ਹੀ, ਕਿ ਅਕਾਲ ਤਖਤ ਸਾਹਿਬ ਤੋਂ ਜੋ ਵੀ ਹੁਕਮ ਹੋਏਗਾ ਉਹ ਸਾਰੀ ਸਿੱਖ ਕੌਮ ਨੂੰ ਦਿਲੋਂ ਮਨਜ਼ੂਰ ਹੁੰਦਾ। ਔਰ ਅਸੀਂ ਕਹਿੰਦੇ ਹਾਂ ਫਿਲਮ ਵੀ ਅਕਸ਼ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਦਿਖਾ ਕੇ ਤੇ ਉਹਨਾਂ ਤੋਂ ਆਗਿਆ ਲਈ ਜਾਵੇ ਤਾਂ ਇਹ ਫਿਲਮ ਰਿਲੀਜ਼ ਕੀਤੀ ਜਾਵੇ।
ਮਿਲ ਜਾਵੇ,
ਤੇ ਅਸੀਂ ਜਥੇਬੰਦੀਆਂ ਨੂੰ ਵੀ ਤੇ ਸਰਕਾਰਾਂ ਨੂੰ ਵੀ ਤੇ ਆਪਣੇ ਜਥੇਦਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਫਿਲਮ ਦੀ ਘੋਖ ਪੜਤਾਲ ਕਰਕੇ ਹੀ ਇਹਨੂੰ ਰਿਲੀਜ਼ ਕਰਾਇਆ ਜਾਵੇ, ਤਾਂ ਕਿ ਕਿਸੇ ਵੀ ਮਾਹੌਲ ਖਰਾਬ ਨਾ ਹੋਵੇ ਤੇ ਸਾਰਿਆਂ ਦਾ ਹਿਰਦਾ ਜਿਹੜਾ ਸ਼ਾਂਤਮਈ ਢੰਗ ਨਾਲ ਬਣਿਆ ਰਹੇ।
ਮਾਹੌਲ ਖਰਾਬ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।